ਅਸੀਂ ਆਏ ਹਾਂ ਪਿੰਡ ਹਸਨਪੁਰ ਬਾਈ ਨਿਰਮਲ ਦੇ ਘਰੇ, ਤੇ ਬਾਈ ਨਿਰਮਲ ਲੈ ਕੇ ਆਇਆ ਹੈਗਾ ਆਹ ਕਢਾਈ ਵਾਲੀ ਮਸ਼ੀਨ। ਤੇ ਕਿਹੜੀ ਮਸ਼ੀਨ ਆ ਬਾਈ ਨੂੰ ਪੁੱਛਦੇ ਆ। ਹਾਂਜੀ ਬਾਈ ਜੀ, ਕੀ ਹਾਲ ਚਾਲ ਆ?
ਠੀਕ ਹੈ ਬਾਈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਭ ਤੋਂ ਪਹਿਲਾਂ ਜੀ ਤੁਹਾਡਾ ਸਾਡੇ ਘਰ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਜੀ। ਹੋਰ ਠੀਕ ਹੋ ਬਾਈ ਜੀ?
ਤੇ ਹਾਂ ਹਾਂ ਬਾਈ, ਠੀਕ ਠਾਕ। ਤੇ ਬਾਈ ਆ ਮਸ਼ੀਨ ਦਾ ਨਾਮ ਕੀ ਆ? ਆਪਣਾ ਨਾਮ ਦੱਸ ਮੈਨੂੰ।
ਇਹਦਾ ਜੀ ਊਸ਼ਾ ਚਾਰ ਸੌ ਪੰਜਾਹ ਈ ਹੈ ਜੀ।
ਤੇ ਇਹਦੀ ਵੀਰੇ ਪ੍ਰਾਈਸ ਕਿੰਨਾ ਇਹਦਾ?
ਇਹਦਾ ਪ੍ਰਾਈਸ ਹੈ ਜੀ ਨਵੀਂ ਦਾ ਇੱਕ ਲੱਖ ਦਸ ਹਜ਼ਾਰ ਰੁਪਏ ਜੀ।
ਅੱਛਾ ਅੱਛਾ ਵੀਰੇ।
ਨਾਲ ਮੰਨ ਕੇ ਚਲੋ ਜੀ ਆਪਾਂ ਨੂੰ ਪ੍ਰੈਸ ਵੀ ਮਿਲ ਜਾਂਦੀ ਹੈ ਸੱਤ ਅੱਠ ਹਜ਼ਾਰ ਰੁਪਏ ਦੀ।
ਇਹਦੇ ਨਾਲ ਵੀਰੇ?
ਹਾਂਜੀ, ਨਾਲ ਜੀ।
ਅੱਛਾ ਅੱਛਾ ਬਾਈ। ਤੇ ਆ ਕੰਮ ਕੁੰਮ ਵੀਰੇ ਕਿੰਨਾ ਖਿੱਚਦੀ ਆ?
ਹਾਂਜੀ
ਮੰਨ ਲਓ ਕਿੰਨੇ ਇੱਕ ਦਿਨ 'ਚ ਕਿੰਨੇ ਸੂਟਾਂ ਦੀ ਕਢਾਈ ਕਰ ਦਿੰਦੀ ਆ?
ਵੀਰੇ, ਦੇਖੋ ਆਪਣੀ ਵੇਲਤਾ ਤੇ ਡਿਪੈਂਡ ਆ ਸਭ ਤੋਂ ਪਹਿਲਾਂ ਤਾਂ, ਠੀਕ ਹੈ।
ਹਾਂਜੀ ਹਾਂਜੀ ਵੀਰੇ।
ਮੰਨ ਕੇ ਚਲੋ ਜੀ ਆਪਾਂ ਨਾਰਮਲ ਵੀ ਕਰੀਏ, ਪੰਜ ਸੌ ਤੋਂ ਸੱਤ ਸੌ ਹਜ਼ਾਰ ਰੁਪਏ ਤੱਕ ਆਪਾਂ ਕੰਮ ਕਰ ਸਕਦੇ ਹਾਂ ਇੱਕ ਦਿਨ ਦਾ ਜੀ।
ਹਾਂਜੀ। ਇੱਕ ਦਿਨ ਦਾ ਜੀ? ਅੱਛਾ ਅੱਛਾ।
ਹਾਂਜੀ, ਨਾਲ ਆਪਾਂ ਤਾਂ ਆਪਣੇ ਘਰੇਲੂ ਕੰਮ ਵੀ ਕਰਦੇ ਹਾਂ ਜੀ। ਇਹ ਨਹੀਂ ਵੀ ਹਾਂਜੀ ਹਾਂਜੀ ਹਾਂਜੀ।
ਖੇਤੀਬਾੜੀ ਕਰਦੇ ਨਾਲ? ਹਾਂਜੀ ਹਾਂਜੀ ਵੀਰੇ। ਤੇ ਮੰਨ ਲਾ ਵੀਰੇ ਸਾਰੇ ਸੂਟਾਂ ਦੀ ਕਢਾਈ ਕਰਦੀ ਹੈ ਕਿ ਮੰਨ ਲਾ ਕਿ ਹੋਰ ਵੀ ਕੋਈ ਕਢਾਈ ਕਢੂਈ ਕਰਕੇ ਇਕੱਲੇ ਸੂਟਾਂ ਦੀ ਕਢਾਈ ਕਰਦੀ ਹੈ ਮੰਨ ਲਓ ਆਹ?
ਵੈਸੇ ਸੂਟਾਂ ਦੀ ਕਰਦੀ, ਇੱਕ ਜਰੀ ਸਿਸਟਮ ਹੁੰਦਾ ਜੀ ਵੈਸੇ ਜਿਹਨਾਂ ਦੇ ਵਿੱਚ ਨਹੀਂ ਆਉਂਦਾ ਜੀ, ਉਹਦਾ ਆਪਾਂ ਪ੍ਰੋਜੈਕਟ ਸਪੈਸ਼ਲ ਲਿਆ ਕੇ ਅਲੱਗ ਲਾਇਆ ਜੀ।
ਹਾਂਜੀ। ਅੱਛਾ ਅੱਛਾ ਜੀ। ਅੱਛਾ ਅੱਛਾ ਜੀ। ਆਹ ਲੈ ਕੇ ਕਿੱਥੋਂ ਆਏ ਵੀਰੇ ਤੁਸੀਂ?
ਇਹ ਵੀਰੇ ਆਪਾਂ ਮੰਨ ਕੇ ਚਲੋ ਜੀ ਮੰਗਵਾਇਆ ਸੀ ਕਿਸ ਤੋਂ, ਮਾਨਸਾ ਤੋਂ ਲੈ ਕੇ ਆਂਦਾ।
ਅੱਛਾ, ਮਸ਼ੀਨ ਕਿੱਥੋਂ ਲਿਆਂਦੀ ਹੈ ਵੀਰੇ?
ਇਹ ਮਾਨਸਾ, ਇਹ ਆਪਾਂ ਬਠ- ਬਠਿੰਡੇ ਤੋਂ ਲਿਆਂਦੀ ਜੀ।
ਅੱਛਾ ਅੱਛਾ ਵੀਰੇ।
ਹਾਂਜੀ।
ਤੇ ਵੀਰੇ ਇਹ ਤੋਂ ਵੱਡੀ ਮਸ਼ੀਨ ਵੀ ਹੁੰਦੀ ਕੋਈ ਇਦਾਂ ਦੀ ਵੀ ਕੋਈ ਜਿਹੜੇ ਵੱਧ ਕੰਮ ਨਿਬੇੜ ਸਕੇ?
ਹਾਂਜੀ, ਇੱਕ ਤੋਂ ਵੱਡੀ ਹੈ ਜੀ ਤੇ ਇੱਕ ਉਹ ਤੋਂ ਜ਼ਿਆਦਾ ਵੱਡੀ ਹੈ ਜੀ ਸਿੰਗਲ। ਇਹ ਤਾਂ ਮੰਨ ਕੇ ਚਲੋ ਜੀ ਲੈਵਲ ਟੂ ਲੈਵਲ ਬਹੁਤ ਗਾਹਾਂ, ਜਿੰਨਾ ਤੁਸੀਂ ਮੰਨ ਕੇ ਚਲੋ ਕਹਿਣ ਦਾ ਭਾਵ ਆ ਗਿਆ ਜੀ, ਜਿੰਨਾ ਕਿ ਮਿੱਠਾ ਪਾਵਾਂਗੇ ਉਨਾ ਕੁ।
ਉਹਨਾਂ ਸਹੀ ਗੱਲ ਆ ਵੀਰੇ।
ਹਾਂਜੀ ਹਾਂਜੀ
ਮੰਨ ਲਾ ਕੋਈ ਵੱਡੀ ਮਸ਼ੀਨ ਹੋਵੇ, ਵੱਧ ਦਾ ਕੰਮ ਵੀ ਕਰਦੀ ਆ।
ਹਾਂਜੀ ਹਾਂਜੀ।
ਅੱਛਾ।
ਬਾਕੀ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਹੀ ਆਪਾਂ ਇਹ ਜਰੀ ਦਾ ਵੀ ਪੂਰਾ ਸਿਸਟਮ ਦਿਖਾ ਦਾਂਗੇ।
ਓਕੇ। ਲਓ ਵੀਰੇ, ਤੁਹਾਨੂੰ ਅਗਲੀ ਵੀਡੀਓ ਵਿੱਚ ਹਨਾ ਤੁਹਾਨੂੰ ਉਹ ਵੀ ਦਿਖਾਵਾਂਗੇ ਅਸੀਂ ਕਿਵੇਂ ਸਿਲਾਈ ਕਢਾਈ ਕਰਦੀ ਹੈ, ਕਿਵੇਂ ਕਢਾਈ ਕਰਦੀ ਹੈ ਮਸ਼ੀਨ ਹਨਾ, ਤੇ ਕਿਵੇਂ ਦੇ ਡਿਜ਼ਾਈਨ ਪਾਉਂਦੀ ਹੈਗੀ ਸੂਟਾਂ ਦੇ ਉੱਪਰ। ਤੇ ਤੁਸੀਂ ਆਹ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਧੰਨਵਾਦ ਜੀ ਤੁਹਾਡੇ ਸਾਰਿਆਂ ਦਾ।
ਧੰਨਵਾਦ ਜੀ।